Alın. Um. Al. Um. आपके निरीक्षण के लिए हाजिर है श्रीमान गर्जन ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਦਾ ਤੇ ਮਾਨਯੋਗ ਮੁੱਖ ਸਕੱਤਰ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਡਿਪਟੀ ਕਮਿਸ਼ਨਰ ਮੈਸਟੇਟ ਜ਼ਿੰਮੇਵਾਰੀ ਦਿੱਤੀ ਹੈ ਤੇ ਕਿਉਂਕਿ ਮੈਂ ਇੱਥੇ ਪਹਿਲਾਂ ਵੀ 2005 ਕੰਮ ਕਰ ਚੁੱਕਿਆ ਐਜੇ ਡਿਸਟ੍ਰਿਕਟ ਟਰਾਂਸਪੋਰਟ ਅਫੀਸਰ ਤਾਂ ਥੋੜਾ ਬਹੁਤ ਮੈਨੂੰ ਇਸ ਏਰੀਆ ਬਾਰੇ ਕਾਫੀ ਜਾਣਕਾਰੀ ਹੈਗੀ ਇਹ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ ਬਾਈ ਇਲੈਕਸ਼ਨ ਹੈ ਉਹਨੂੰ ਸਹੀ ਤੰਗਾਂ ਕਰਾਈ ਜਾਵੇ ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਇੱਥੇ ਦੇ ਇਥੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ ਉਹਨਾਂ ਤੇ ਮੇਰਾ ਫੋਕਸ ਹੋਏਗਾ ਤੇ ਇਤਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਜ 'ਚ ਕੋਈ ਕਿਸੇ ਵੀ ਦਫ਼ਤਰਾਂ 'ਚ ਕੋਈ ਪਰੇਸ਼ਾਨੀ ਆਂਦੀ ਹੈ ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਬਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸਿਮਮ ਲੀਫ ਦਿੱਤਾ ਜਾਵੇ ਮੇਰਾ 2015 ਵਿੱਚ ਹੈ ਆਈਐਸ ਦੇ ਵਿੱਚ ਪਹਿਲਾਂ ਮੈਂ 2001 ਮੇਰਾ ਪੀਸੀਆ ਦਾ ਬੈਚ ਸੀ ਮੈਂ 2020 'ਚ ਪ੍ਰਮੋਟ ਹੋ ਕੇ ਆਈਐਸ 'ਚ ਮੇਰੀ ਅਲੀਵਿਸ਼ਨ ਹੋਈ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਡੀ ਦਾ ਅਚਾਰ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ ਚ ਇਨਵੈਸਟਮੈਂਟ ਪੰਜਾਬ ਸੀਗਾ ਤੇ 4 ਸਾਲ ਮੈਂਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਵੀ ਡਿਪੂਟੇਸ਼ਨ ਤੇ ਲਗਾਏ ਨੇ ਤੇ ਇਸ ਤੋਂ ਪਹਿਲਾਂ ਮੈਂ ਬਹੁਤ ਈਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀ ਵੀਡੀ ਰਹਿ ਚੁੱਕਿਆ ਹਾਂ ਏਡੀਸੀ ਮੁਕਸਰ ਵੀ ਰਿਹਾ ਮੈਂ ਕਮਿਸ਼ਨਰ ਮਹਾਲੀ ਵੀ ਤੇ ਏਡੀਸੀ ਰੋਪੜ ਵੀ ਰਹਿ ਚੁੱਕਿਆ ਹਾਂ ਇਹ ਮੈਂ ਕੋਸ਼ਿਸ਼ ਰਹੀਗੀ ਕਿ ਜਿਹੜੀ ਸਾਡੀ ਇੱਥੇ ਅਫਸਰ ਸਹਿਬਾਨ ਦੀ ਟੀਮ ਹੈ ਸਾਰੇ ਏਡੀਸੀਸ ਰੈਵਨਿਊ ਦੇ ਅਫਸਰ ਨੇ ਐਸਡੀਐਮਸ ਨੇ ਸਾਰੇ ਨਾਲ ਇੱਕ ਐਜੇ ਟੀਮਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੇ ਪੁਲਿਸ ਅਫਸਰਾਂ ਨਾਲ ਵੀ ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤ ਆਏ ਨਾ ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਅਫਸਰਸ ਨਾਲ ਇੱਕ ਟੀਮਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਇੱਕ ਵਧੀਆ ਪ੍ਰਸ਼ਾਸਨ ਲੋਕਾਂ ਨੂੰ ਦਿੱਤਾ